ਖਹੇ ਜਿਹੜੇ ਨਾਲ ਐ
ਟਰੈਕਟਰ ਮੰਡੀ YouTube channel ਨੂੰ ਕਰੋ ਸਬਸਕ੍ਰਾਈਬ ਤੇ ਨਾਲ ਹੀ ਦਬਾਓ ਇਸ ਘੰਟੀ ਦੇ ਬਟਨ ਨੂੰ, ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਤੇ ਪਾਉਣ ਸਾਰ ਹੀ ਤੁਹਾਡੇ ਕੋਲ ਇੱਕ ਉਹਦਾ ਨੋਟੀਫਿਕੇਸ਼ਨ ਚਲਿਆ ਜਾਵੇ।
ਟੋਜਨਾਂ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰ ਆਪਣੇ ਕੋਲ ਇੱਕ ਤੂੜੀ ਵਾਲੀ combine ਆਈ ਹੈ, ਇੱਕ ਆਇਆ ਵੀਰ ਫੋਰਡ 3600। ਪਹਿਲਾਂ ਤੁਸੀਂ ਦੇਖ ਰਹੇ ਹੋ ਵੀਰ ਫੋਰਡ 3600, 1984 ਮਾਡਲ ਹੈ ਵੀਰ। ਪ੍ਰਾਈਸ ਵੀਰ ਨੇ ਫੋਨ ਤੇ ਕਿਹਾ, ਬਰਨਾਲਾ ਏਰੀਆ, ਪੰਜਾਬ ਨੰਬਰ ਹੈ। ਨਵੇਂ ਟਾਇਰ ਹੈ ਵੀਰ। 98782 69784 ਵੀਰ ਦਾ ਨੰਬਰ ਹੈ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ, MRF ਦੇ ਨਵੇਂ ਟਾਇਰ ਪਵਾਏ ਵੀਰ। ਤੇ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਵੀਰ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਹੈ। ਤੇ ਜੇਕਰ ਕੋਈ ਵੀ ਕਿਸਾਨ ਵੀਰ ਟਰੈਕਟਰ ਨੂੰ ਖਰੀਦਣਾ ਚਾਹੁੰਦਾ ਜੀ, ਤਾਂ ਵੀਰ ਦਾ ਨੰਬਰ ਦਿੱਤਾ ਹੋਇਆ ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਆਪਣੇ ਸੰਦ, ਟਰੈਕਟਰ, ਟਰੋਲੀ, ਕਿਸੇ ਵੀ ਚੀਜ਼ ਦੀ ਸਾਡੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਉਹਦੀਆਂ 5 ਤੋਂ 7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਤੇ ਜਿਹੜੀ ਆ ਡਿਟੇਲ ਲਿਖੀ ਹੋਈ ਹੈ ਵੀਡੀਓ ਵਿੱਚ, ਇਹ ਲਿਖ ਕੇ ਤੇ ਤੁਸੀਂ ਮੇਰੇ WhatsApp number ਤੇ ਭੇਜ ਦਿਓ ਜੀ। ਤੇ ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਤੇ ਇਹਦੇ ਵਿੱਚ ਤੁਹਾਡਾ ਕੋਈ ਖਰਚਾ ਨਹੀਂ ਹੋਣਾ ਜੀ, ਨਾ ਹੀ ਟਰੈਕਟਰ ਸੇਲ ਹੋਣ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਲੈਤਾ ਜਾਂਦਾ ਜੀ। ਤੇ ਸਾਡਾ WhatsApp number ਹੈਗਾ ਜੀ 8836765987 ਮੇਰਾ WhatsApp number ਹੈ, ਜਿਹਤੇ ਤੁਸੀਂ ਇਹ ਫੋਟੋਆਂ ਭੇਜਣੀਆਂ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾ ਇਸ ਟਰੈਕਟਰ ਮੰਡੀ ਦਾ ਫਾਇਦਾ ਚੱਕ ਸਕਣ ਜੀ। ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਐਡ 12ਵੇਂ ਮਹੀਨੇ ਦੀ 27 ਤਰੀਕ ਨੂੰ ਚੜ੍ਹੀ ਹੈ ਜੀ, ਤੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੁਸੀਂ ਇਹਨਾਂ ਵੀਰਾਂ ਨੂੰ ਫੋਨ ਕਰਕੇ ਆਪਣੀ ਡੀਲ ਕੰਪਲੀਟ ਕਰਨੀ ਹੈ ਜੀ। ਇੱਕ ਮਹੀਨੇ ਬਾਅਦ ਕਿਸੇ ਵੀਰ ਨੂੰ ਕੋਈ ਫੋਨ ਨਾ ਕੀਤਾ ਜਾਵੇ। ਜੇਕਰ ਇੱਕ ਮਹੀਨੇ ਵਿੱਚ ਇਹਨਾਂ ਦੇ ਸੰਦ ਨਹੀਂ ਸੇਲ ਹੁੰਦੇ, ਤਾਂ ਇਹ ਮੁੜ ਤੋਂ ਸਾਡੋਂ ਫ੍ਰੀ ਦੇ ਵਿੱਚ ਐਡ ਫਿਰ ਤੋਂ ਪਵਾ ਸਕਦੇ ਨੇ ਜੀ, ਕੋਈ ਖਰਚਾ ਨਹੀਂ, ਨਾ ਪਹਿਲੀ ਵਾਰ ਨਾ ਦੂਸਰੀ ਵਾਰ ਐਡ ਪਵਾਉਣ ਦਾ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ, KS group ਵਾਲਿਆਂ ਦੀ ਤੂੜੀ ਵਾਲੀ combine ਹੈ ਵੀਰ, 2015 ਮਾਡਲ ਹੈ ਵੀ ਤੇ 70% ਟਾਇਰਾਂ ਦੀ ਕੰਡੀਸ਼ਨ ਹੈ। ਨਿਹਾਲ ਸਿੰਘ ਵਾਲਾ ਏਰੀਆ ਵੀਰ ਇਹਨਾਂ ਦਾ। ਤੇ KSA 755 DV ਤੂੜੀ ਵਾਲੀ combine ਹੈ ਵੀਰ, ਇਹ ਮਾਡਲ ਹੈ ਇਹਦਾ, ਇਹ 70% ਟਾਇਰਾਂ ਦੀ ਕੰਡੀਸ਼ਨ। ਤੇ 98770 50401 ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਬਹੁਤ ਵਧੀਆ ਕੰਡੀਸ਼ਨ ਹੈ ਵੀਰ ਇਹਦੀ ਵੀ, ਤੇ ਦੋਨੇ ਚੀਜ਼ਾਂ ਵੀਰ ਸਭ ਕੁਝ ਓਕੇ ਹੈ। ਫੋਰ ਟਰੈਕਟਰ ਦਾ ਇੰਜਨ ਗੇਅਰ ਸਾਰਾ ਕੰਮ ਹੋਇਆ ਹੋਇਆ ਵੀਰ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ। ਤੂੜੀ ਵਾਲੀ ਮਸ਼ੀਨ ਦਾ ਵੀ ਸਭ ਕੁਝ ਓਕੇ ਹੈ ਵੀਰ, ਇਹਦੇ ਵਿੱਚ ਕੋਈ ਸਮੱਸਿਆ ਨਹੀਂ ਤੁਹਾਨੂੰ ਵੇਖਣ ਨੂੰ ਮਿਲਣੀ। ਤੇ ਹੁਣ ਕਰਦੇ ਵੀਰ ਆਪਾਂ ਕਮੈਂਟਾਂ ਦੀ ਗੱਲ। ਤੇ ਨਵਰਾਜ ਨੇ ਲਿਖਿਆ ਐਂਡ ਬਾਈ, ਤੇ ਸੰਦੀਪ ਸੰਧੂ ਨੇ ਲਿਖਿਆ ਬਾਈ ਜੀ ਨਾਈਸ, ਸਤਨਾਮ ਖੁੱਖਰ ਨੇ ਲਿਖਿਆ ਨਾਈਸ ਬ੍ਰਦਰ, ਦੇਸੀ ਜੱਟ ਮਹਿਕਮਾ ਟਰੱਕ ਡਰਾਈਵਰ ਨੇ ਲਿਖਿਆ good brother, I like you brother. ਤੇ ਮੰਜੂ ਫਾਰਮ ਨੇ ਲਿਖਿਆ ਬਾਈ ਜੀ 1162 ਦੀ ਟਰਾਲੀ ਬਣਵਾਉਣੀ ਹੈ। ਵੀਰਾ, ਜਿਹੜੇ ਟਰਾਲੀਆਂ ਵਾਲੀ ਤੇ ਤੁਸੀਂ ਕਮੈਂਟ ਕੀਤਾ, ਇਹਦੇ ਵਿੱਚ ਜਿਹੜੇ ਵੀਰ ਦਾ ਨੰਬਰ ਆ ਉਹਨੂੰ ਕੰਟੈਕਟ ਕਰਕੇ ਆਪਣੀ ਰਿਕੁਆਇਰਮੈਂਟ ਦੱਸ ਦਿਓ। ਉਹ ਨਵੀਆਂ ਟਰਾਲੀਆਂ ਤਿਆਰ ਕਰਦੇ ਨੇ, ਕੋਈ ਗੱਲ ਨਹੀਂ, ਤੁਹਾਡੀ ਟਰਾਲੀ ਤਿਆਰ ਕਰ ਦੇਣਗੇ। ਸਿੱਪੀ ਰਤ ਨੇ ਲਿਖਿਆ ਵੀਡੀਓ ਘੈਂਟ ਆ ਵੀਰੇ। ਸੁਖਵੀਰ ਢਿੱਲੋਂ ਨੇ ਲਿਖਿਆ ਸਿਰਾ। ਹਰਵਿੰਦਰ ਪੁਨੀਆ ਨੇ ਲਿਖਿਆ ਅੱਤ।
ਤੇ ਜਗਦੀਸ਼ ਨੇ ਲਿਖਿਆ 5 ਤੱਕ ਠੀਕ ਰੇਂਜ ਦੱਸਿਓ। ਇਹ ਬਾਈ ਜੀ ਮੈਨੂੰ ਲੱਗਦਾ combine ਵਾਲੀ ਵੀਡੀਓ ਤੇ ਕਮੈਂਟ ਕੀਤਾ। ਵੀਰ ਕਮੈਂਟ ਨਾ ਕਰੋ, ਤੁਸੀਂ ਉੱਤੇ ਫੋਨ ਨੰਬਰ ਉਹਨਾਂ ਨਾਲ ਗੱਲ ਕਰ ਲਓ। ਤਸਵੀਰ ਸਿੰਘ ਨੇ ਲਿਖਿਆ ਨਾਈਸ, ਤੇ ਜਿੰਮੀ ਖਾਨ ਨੇ ਲਿਖਿਆ thanks ਵੀਰ, ਤੇ ਸੁਖਵਿੰਦਰ ਸਿੰਘ ਨੇ ਲਿਖਿਆ ਨਾਈਸ ਵੀਡੀਓ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਮੈਂਟ ਕੀਤਾ ਤੇ ਟਾਈਮ ਕੱਢ ਕੇ ਸਾਡੀ ਵੀਡੀਓ ਦੇਖਦੇ ਨੇ। ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਆਪਣੇ ਦੂਸਰੇ ਚੈਨਲ ਦੇ ਉੱਤੇ ਇੱਕ swaraj 963 ਕਿਉਂ ਵੇਚਿਆ ਜਾ ਰਿਹਾ, ਉਹ ਵੀਡੀਓ ਬਹੁਤ ਵਧੀਆ ਚੱਲ ਰਹੀ ਹੈ। ਸਾਰੇ ਵੀਰ ਬਹੁਤ ਪਿਆਰ ਦਿਖਾ ਰਹੇ ਨੇ ਉਹ ਵੀਡੀਓ ਦੇ ਉੱਤੇ ਤੇ ਕਮੈਂਟ ਕਰ ਰਹੇ ਨੇ। ਤੇ ਜਿਹੜੇ ਵੀਰਾਂ ਨੇ ਹਜੇ ਤੱਕ ਉਹ ਵੀਡੀਓ ਨਹੀਂ ਦੇਖੀ ਤਾਂ ਆਪਣੇ ਦੂਸਰੇ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਨੇ, ਤੇ ਹੋਰ ਵਧੀਆ ਇੰਟਰਸਟਿੰਗ ਵੀਡੀਓ ਆਪਾਂ ਉਹ ਚੈਨਲ ਤੇ ਹੀ ਪਾ ਰਹੇ ਹਾਂ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਤਬ ਤੱਕ ਦੇ ਲਈ ਰੱਬ।